ਮੋਬਾਈਲ ਖਿੱਚਿਆ ਤੇ ਮੈਂ ਪਿੱਛੇ ਹੋਇਆ, ਵੇਖਿਆ ਦੋਨੇ, ਇੱਕ ਕੋਲ ਪਿਸਤੌਲ ਆ ਤੇ ਇੱਕ ਨੇ ਦਾਤਰ ਕੱਢੀ ਹੋਈ ਆ। ਤੇ ਕੁੰਡੀ ਦੇ ਨਾਲ ਫੜ ਕੇ ਫਿਰ ਉਹਨਾਂ ਤੇ ਮੈਂ ਹਮਲਾ ਕੀਤਾ ਨਾਲ। ਤੇ ਇਹਨਾਂ ਨੇ ਮੇਰਾ ਗੱਲਾ ਗੁੱਲਾ ਫੋਲਿਆ। ਇਹਨਾਂ ਨੂੰ ਗੱਲੇ ਚੋਂ ਪੈਸੇ ਪੂਸੇ ਕੋਈ ਲੱਭੇ ਨਹੀਂ। ਜਿਹੜੇ ਦੁਕਾਨਦਾਰ ਹਨ ਭਰਾ, ਜਿਹੜੇ ਰਹਿੰਦੇ ਰਾਤ ਤੱਕ, ਉਹਨਾਂ ਲਾਇਸੈਂਸੀ ਹਥਿਆਰ ਜ਼ਰੂਰ ਮਿਲਣੇ ਚਾਹੀਦੇ, ਜਦ ਕਿ ਉਹ ਆਪਣੀ ਹਿਫਾਜ਼ਤ ਖੁਦ ਕਰ ਸਕਣ। ਰਾਤ ਨੂੰ ਇਸ ਟਾਈਮ ਕੋਈ ਵੀ ਨਹੀਂ ਆਉਂਦਾ, ਜਦ ਕਿ ਚਾਹੀਦਾ ਹੀ ਪੈਟਰੋਲਿੰਗ।
ਤਰਨਤਾਰਨ ਦੇ ਵਿੱਚ ਲੁੱਟ ਖੋਹਾਂ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ ਤੇ ਇਹ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜੀ ਹਾਂ, ਦੇਰ ਰਾਤ ਕੱਲ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹਨ, ਉੱਥੇ ਦੇਰ ਰਾਤ ਲਗਾਤਾਰ ਪੁਲਿਸ ਵੱਲੋਂ 2-3 ਦਿਨ ਹੋ ਗਏ ਨੇ ਲਗਾਤਾਰ ਫਲੈਗ ਮਾਰਚ ਕੱਢਿਆ ਜਾ ਰਿਹਾ। ਤਾਂ ਫਲੈਗ ਮਾਰਚ ਤੋਂ ਠੀਕ ਬਾਅਦ ਜੰਡਿਆਲਾ ਰੋਡ ਦੇ ਉੱਪਰ ਮੈਡੀਕਲ ਸਟੋਰ ਹੈ, ਜਿਸ ਦਾ ਨਾਮ ਅਨਮੋਲ ਮੈਡੀਕਲ ਸਟੋਰ ਹੈ, ਜਿੱਥੇ ਕਿ ਦੋ ਮੂੰਹ ਬੰਨ੍ਹ ਕੇ ਲੁਟੇਰੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਜਿਹੜਾ ਹੈ ਇੱਥੇ ਮੈਡੀਕਲ ਸਟੋਰ ਦੇ ਮਾਲਕ ਤੇ ਵੀ ਹਮਲਾ ਕੀਤਾ ਜਾਂਦਾ ਹੈ। ਸੀਸੀਟੀਵੀ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੈਡੀਕਲ ਸਟੋਰ ਦਾ ਮਾਲਕ ਆਪਣਾ ਬਚਾਅ ਕਰਦਾ ਨਜ਼ਰ ਆ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਮੈਡੀਕਲ ਸਟੋਰ ਦੇ ਮਾਲਕ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵਕਤ ਮੌਜੂਦ ਆ ਜੰਡਿਆਲਾ ਰੋਡ ਤੇ ਮੈਡੀਕਲ ਸਟੋਰ ਦੇ ਉੱਪਰ, ਜਿੱਥੇ ਕੱਲ ਰਾਤ 8:30 ਦੇ ਕਰੀਬ ਜਿਹੜੀ ਹੈ ਉਹ ਲੁੱਟ ਦੀ ਨੀਅਤ ਦੇ ਨਾਲ ਆਏ ਲੁਟੇਰਿਆਂ ਦੇ ਵੱਲੋਂ ਇੱਥੇ ਮੈਡੀਕਲ ਸਟੋਰ ਮਾਲਕ ਤੇ ਵੀ ਹਮਲਾ ਕੀਤਾ ਗਿਆ। ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਆਪਣਾ, ਇਹ ਕਿਹੜੀ ਲੋਕੇਸ਼ਨ ਹੈ ਜਿੱਥੇ ਮੈਡੀਕਲ ਸਟੋਰ ਹੈ, ਮੈਡੀਕਲ ਸਟੋਰ ਦਾ ਵੀ ਕੀ ਨਾਮ ਹੈ, ਜਰੂਰ ਦੱਸਿਓ।
ਸੰਜੇ ਗੁਪਤਾ। ਜੀ, ਜੀ। ਅਨਮੋਲ ਫਾਰਮਾਸਿਊਟੀਕਲ ਜੀ। ਸੈਂਟਰ, ਖਾਲਸਾ ਹਸਪੀਟਲ ਬਾਅਦ ਜੰਡਿਆਲਾ ਰੋਡ ਤੇ ਆਪਣੀ ਮੈਡੀਕਲ ਸਟੋਰ ਹੈ।
ਲਗਾਤਾਰ ਲੁੱਟ ਦੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਦੇ ਵਿੱਚ, ਨੇੜਲੇ ਪਿੰਡਾਂ ਦੇ ਵਿੱਚ ਦੁਕਾਨਦਾਰਾਂ ਦੇ ਨਾਲ ਹੋ ਰਹੀਆਂ। ਰਾਤੀ ਤੁਹਾਨੂੰ ਵੀ ਇੱਥੇ ਲੁਟੇਰਿਆਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਮੈਡੀਕਲ ਸਟੋਰ ਤੇ ਪਹੁੰਚੇ, ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ, ਕੀ ਕਿੰਨੇ ਵਜੇ ਦਾ ਟਾਈਮ ਸੀ, ਸਾਰੀ ਘਟਨਾ ਦੱਸਿਓ ਸਰ।
ਰਾਤ ਕਰੀਬ 8:50, 55 ਦਾ ਟਾਈਮ ਸੀ ਜਦੋਂ ਮੇਰੇ ਕੋਲ ਆਏ। ਮੈਂ ਇੱਥੇ ਅਰਮਾਨ ਨਾਲ ਆਪਣੀ ਕੁਰਸੀ ਤੇ ਬੈਠਾ ਹੋਇਆ ਸੀ। ਜੀ। ਜਾਣ ਦੀ ਮੈਂ ਤਿਆਰੀ 'ਚ ਹੀ ਬੈਠਾ, ਮੋਬਾਈਲ ਦੇਖਣ ਦਾ, ਉਸ ਟਾਈਮ ਆਏ। ਜੀ। ਪਹਿਲਾਂ ਮੋਬਾਈਲ ਖਿੱਚਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਮੂੰਹ ਬੰਨੇ ਹੋਏ ਦੋਨਾਂ ਨੇ, ਲੁਟੇਰਿਆਂ ਨੇ। ਜੀ। ਤੇ ਮੈਂ ਧਿਆਨ ਨਹੀਂ ਕੀਤਾ ਤੇ ਜਦੋਂ ਮੋਬਾਈਲ ਖਿੱਚਿਆ ਤੇ ਮੈਂ ਪਿੱਛੇ ਹੋਇਆ, ਵੇਖਿਆ ਦੋਨੇ, ਇੱਕ ਕੋਲ ਪਿਸਤੌਲ ਆ ਤੇ ਇੱਕ ਨੇ ਦਾਤਰ ਕੱਢੀ ਹੋਈ ਆ। ਜੀ। ਦੋਨਾਂ ਨੇ ਆਏ, ਫਿਰ ਇਹਨਾਂ ਨੇ, ਮੈਂ ਪਿੱਛੇ ਹੋ ਕੇ ਅੰਦਰ ਚਲੇ ਗਿਆ ਤੇ ਇਹਨਾਂ ਨੇ ਮੇਰਾ ਗੱਲਾ ਗੁੱਲਾ ਫੋਲਿਆ। ਜੀ। ਇਹਨਾਂ ਨੂੰ ਗੱਲੇ ਚੋਂ ਪੈਸੇ ਪੂਸੇ ਕੋਈ ਲੱਭੇ ਨਹੀਂ।
ਅੱਛਾ ਜੀ।
ਕਿਉਂਕਿ ਰਾਤੀ ਹੋਰ 100, 150, 200 ਦੀ ਪਰਚੀ ਹੋਣੀ ਆ ਬਸ। ਹਾਂਜੀ। ਹੈਗੇ ਕੋਈ ਨਹੀਂ ਸੀ ਪੈਸੇ। ਜੀ। ਤੇ ਇਹਨਾਂ ਨੇ ਕਿਹਾ ਸਾਡੇ ਕੋਲ ਪਿਸਟਲ ਹੈ ਜੀ। ਜੀ। ਠੀਕ ਹੈ ਜੀ। ਮੈਂ ਅੰਦਰ ਹੋ ਕੇ ਮੈਂ ਕਿਹਾ ਭਰਾ ਚਲਾ ਲਓ, ਗੋਲੀ ਚਲਾਓ। ਹਾਂਜੀ। ਉਹ ਨਹੀਂ ਉਹਨਾਂ ਕੋਲ ਹੋਇਆ ਤੇ ਦਾਤਰ ਉਹਨਾਂ ਲੈਣ ਮੇਰੇ ਵੱਲ ਨੂੰ ਆਏ। ਫਿਰ ਮੇਰੇ ਕੋਲ ਜਦੋਂ ਉਹਨਾਂ ਫਿਰ ਦੁਬਾਰਾ ਤੋਂ ਗੱਲੇ ਵੱਲ ਆਏ ਤੇ ਫਿਰ ਮੈਂ ਥੱਲੋਂ ਆਪਣਾ ਇੱਕ ਲੇਬਰ ਦੀ ਪਈ ਕਿ ਮੇਰੇ ਕੋਲ ਸੋਟੀ ਜੀ, ਤੇ ਕੁੰਡੀ ਦੇ ਨਾਲ ਫੜ ਕੇ ਫਿਰ ਉਹਨਾਂ ਦੇ ਮੈਂ ਹਮਲਾ ਕੀਤਾ ਨਾਲ, ਤੇ ਉਹਨਾਂ ਮੁਕਾਬਲਾ ਕੀਤਾ ਤੇ ਉਹ ਡਰਦੇ ਮਾਰੇ ਪਹਿਲਾਂ ਪਿਸਟਲ ਵਾਲਾ ਭੱਜਿਆ, ਫਿਰ ਦੂਜਾ ਦਾਤਰ ਵਾਲਾ ਭੱਜ ਕੇ ਬਾਹਰ ਚਲੇ ਗਏ, ਐਕਟਿਵਾ ਤੇ ਚਲੇ ਗਏ ਫਿਰ।
ਜੀ ਜੀ ਹਾਂਜੀ। ਜੀ, ਇਸ ਦੇ ਦੌਰਾਨ ਕੋਈ ਸੱਟ ਤਾਂ ਨਹੀਂ?
ਕੋਈ ਇਹਨੂੰ ਕੋਈ ਸੱਟ ਨਾ ਮੈਨੂੰ ਲੱਗੀ ਨਾ ਉਹਨਾਂ ਨੂੰ ਲੱਗੀ, ਕਿਸੇ ਨੂੰ ਕੋਈ ਸੱਟ ਨਹੀਂ ਲੱਗੀ।
ਅੱਛਾ ਜੀ। ਤੇ ਇੱਥੇ ਪੁਲਿਸ ਦਾ ਫਲੈਗ ਮਾਰਚ ਵੀ ਨਿਕਲਿਆ, ਤੁਸੀਂ ਕਿਸ ਤਰ੍ਹਾਂ?
ਮੈਂ ਐਕਚੁਅਲੀ ਨਹੀਂ ਧਿਆਨ ਕੀਤਾ ਕਦੋਂ ਨਿਕਲਿਆ ਕਦੋਂ ਨਹੀਂ ਨਿਕਲਿਆ, ਮੈਂ ਝੂਠ ਬੋਲਾਂ।
ਹਾਂਜੀ ਹਾਂਜੀ।
ਮੈਂ ਆਪਣੇ ਦੁਕਾਨ ਦੇ ਅੰਦਰ ਮਸਤ ਹੈਗਾ ਵਾਂ, ਮੈਨੂੰ ਨਹੀਂ ਪਤਾ ਸੀ।
ਅੱਛਾ ਜੀ।
ਮੈਨੂੰ ਤੇ ਸਵੇਰੇ ਡੀਐਸਪੀ ਸਾਹਿਬ ਕੋਲ ਪਤਾ ਲੱਗਾ ਕਿ ਕੱਲ ਫਲੈਂਗ ਮਾਰਚ ਵੀ ਨਿਕਲਿਆ ਸੀ।
ਅੱਛਾ ਜੀ। ਫਲੈਗ ਮਾਰਚ ਵੀ। ਤੇ ਇੱਥੇ ਤੈਨਾਤ ਰਹਿੰਦੇ ਨੇ ਚੌਂਕ ਦੇ ਵਿੱਚ ਜਾਂ ਤੁਹਾਡੀ ਦੁਕਾਨ ਦੇ ਨੇੜੇ ਪੁਲਿਸ ਮੁਲਾਜ਼ਮ?
ਨਹੀਂ, ਇਹਦੇ ਲਾਗੇ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ ਇਸ ਟਾਈਮ, ਕੋਈ ਨਹੀਂ ਹੁੰਦਾ ਰਾਤ ਨੂੰ ਇਸ ਟਾਈਮ ਕੋਈ ਵੀ ਨਹੀਂ ਆਉਂਦਾ, ਜਦ ਕਿ ਚਾਹੀਦਾ ਹੀ ਪੈਟਰੋਲਿੰਗ ਰਾਤ 7 ਵਜੇ ਤੋਂ ਬਾਅਦ, 6:30 7 ਵਜੇ ਤੋਂ ਬਾਅਦ 10 ਵਜੇ 11 ਵਜੇ ਤੱਕ ਹੋਣੀ ਚਾਹੀਦੀ ਹੈ।
ਕੋਈ ਨਹੀਂ ਹੁੰਦਾ ਜੀ? ਅੱਛਾ ਜੀ।
ਉਸ ਟਾਈਮ ਕੋਈ ਨਹੀਂ ਹੁੰਦਾ।
ਹੁਣ ਡੀਐਸਪੀ ਸਾਹਿਬ ਪਹੁੰਚੇ, ਉਹਨਾਂ ਨੇ ਕੀ ਭਰੋਸਾ ਦਵਾਇਆ ਜੀ?
ਉਹਨਾਂ ਨੇ ਕਿਹਾ ਜੀ ਉਹਨਾਂ ਨੇ ਵੀਡੀਓ ਲੈ ਕੇ ਸਾਰੇ ਕਲਿੱਪਾਂ, ਤੇ ਉਹ ਕਹਿੰਦੇ ਜੀ ਸਾਰਾ ਵੇਖ ਕੇ ਸਾਰਾ ਤੁਹਾਨੂੰ ਦੱਸਾਂਗੇ, ਕੋਸ਼ਿਸ਼ ਉਹ ਕਹਿੰਦੇ ਜੀ ਪੂਰੀ ਕਰਾਂਗੇ, ਬੰਦੇ ਫੜਾਂਗੇ ਜੀ।
ਜੀ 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 ਜੀ। ਤੁਸੀਂ ਆਪਣੇ ਵੱਲੋਂ ਬੋਲਦੇ ਹੋਏ ਪੁਲਿਸ ਪਾਰਟੀ ਨੂੰ ਇਹ ਕਾਰਵਾਈ ਕਰਨ ਦੇ ਲਈ ਕੀ ਅਪੀਲ ਕਰਨੀ ਚਾਹੋਗੇ?
ਮੈਂ ਕਹਿੰਦਾ ਜੀ ਦੇਖ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਜਿਹੜੇ ਦੁਕਾਨਦਾਰ ਹਨ ਭਰਾ ਜਿਹੜੇ ਰਹਿੰਦੇ ਰਾਤ ਤੱਕ, ਉਹਨਾਂ ਲਾਇਸੈਂਸੀ ਹਥਿਆਰ ਜ਼ਰੂਰ ਮਿਲਣੇ ਚਾਹੀਦੇ, ਜਦ ਕਿ ਉਹ ਆਪਣੀ ਹਿਫਾਜ਼ਤ ਖੁਦ ਕਰ ਸਕਣ।
ਜੀ ਜੀ। ਅੱਛਾ ਜੀ।
ਕਈ ਵਾਰ ਮੌਕੇ ਤੇ ਪ੍ਰਸ਼ਾਸਨ ਮਿਲਦਾ, ਘੱਟੋ ਘੱਟ ਆਪਣੇ ਕੋਲ ਹਥਿਆਰ ਹੋਵੇ, ਆਪਾਂ ਆਪਣਾ ਬਚਾਅ ਤੇ ਕਰ ਸਕੀਏ।
ਜੀ ਜੀ।
ਇਸ ਕਰਕੇ ਸਾਰੇ ਕੋਲ ਲਾਇਸੈਂਸੀ ਹਥਿਆਰ ਜ਼ਰੂਰ ਅਪਲਾਈ ਹੋਣੇ ਚਾਹੀਦੇ।
ਅੱਛਾ ਜੀ, ਇਹ ਲਗਭਗ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ 8:50 ਤੋਂ ਸ਼ੁਰੂ ਹੋ ਜਾਂਦੀ ਘਟਨਾ ਤੇ ਬਸ 9 5 ਮਿੰਟ 2-3 ਮਿੰਟ ਘੱਟ 9 ਤੱਕ ਰਹਿੰਦੀ।
ਅੱਛਾ ਜੀ। ਅੱਛਾ ਜੀ, ਠੀਕ ਹੈ, 8:50। ਬਿਲਕੁਲ। ਉੱਥੇ ਦੁਕਾਨਦਾਰ ਜਿਹੜੇ ਨੇ ਉਹਨਾਂ ਦੇ ਵਿੱਚ ਸ਼ਹਿਰ ਦੇ ਜੇ ਗੱਲ ਕੀਤੀ ਜਾਵੇ, ਅੱਡਾ ਬਾਜ਼ਾਰ ਦੀ ਗੱਲ ਕੀਤੀ ਜਾਵੇ ਤਾਂ ਕਿਉਂਕਿ ਹੁਣ ਜਿਵੇਂ ਗਾੜੀ ਧੁੰਦਾਂ ਪੈਣੀਆਂ ਨੇ, ਸਿਆਲ ਦਾ ਮੌਸਮ ਆ, ਤਾਂ ਕਿਤੇ ਨਾ ਕਿਤੇ ਸਹਿਮ ਦੇ ਮਾਹੌਲ ਦੇ ਵਿੱਚ ਵੀ ਨੇ ਇਹ ਸੀਸੀਟੀਵੀ ਦੇਖ ਕੇ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਪੁਲਿਸ ਜਿਹੜੀ ਹੈ ਇਸ ਤੇ ਕੀ ਜਿਹੜੀ ਕਾਰਵਾਈ ਜਿਹੜੀ ਹੈ ਉਹ ਕਰਦੀ ਹੈ। ਡੀਐਸਪੀ ਸਾਹਿਬ ਵੀ ਬਣੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਇਹਦੇ ਬਾਰੇ ਆ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ, ਫਿਰ ਇਹਨਾਂ ਨਾਲ ਕੰਟੈਕਟ ਕੀਤਾ ਗਿਆ, ਇਹਨਾਂ ਨੂੰ ਪੁੱਛੀ ਗਈ ਗੱਲ ਹੋਣੇ ਸਾਰੀ ਤੇ ਉਹਦੇ ਸੰਬੰਧ ਸੀਸੀਟੀਵੀ ਫੁਟੇਜ ਵਗੈਰਾ ਵੇਖ ਕੇ ਤੇ ਵੈਰੀਫਾਈ ਕਰਕੇ ਤੇ ਅਸਲ ਦੋਸ਼ੀਆਂ ਤੱਕ ਪਹੁੰਚਿਆ ਜਾਊ।